ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਈ ਗੱਭਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਟੌਪ ਰੇਟ ਆ ਬਈ, ਗਰਮੀਆਂ ਦੇ ਤੋਹਫੇ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ?
ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਜਸਵਿੰਦਰ ਸਿੰਘ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ ਜੀ।
ਨੇੜੇ ਪਿੰਡ ਬਾਈ?
ਨੇੜੇ ਆਪਣੇ ਜਲਾਲ ਰਹਿ ਗਿਆ, ਭਾਈ ਕਾ ਦਲਪੁਰਾ ਰਹਿ ਗਿਆ ਇੱਧਰ ਹੀ।
Mobile number?
90410 88878 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਜੀ।
ਕਿੰਨੇ ਦਿਨ ਲਊਗੀ?
ਬਸ ਲੈ ਜੂ 5-4 ਦਿਨ ਜੀ।
5 ਤੋਂ 4 ਦਿਨ।
ਹਾਂਜੀ।
ਕਿੰਨਾ ਕੁ ਰਿਕਾਰਡ ਹੋਵੇ ਦੁੱਧ?
ਰਿਕਾਰਡ ਇਹਦਾ ਹੈਗਾ 20-22 ਲੀਟਰ ਦਾ ਜੀ।
ਓਕੇ ਬਾਈ।
ਹੁਣ ਸ਼ਹਿਰ ਮਾਰਦੀ ਹੈ ਜੇ, ਲੇਵਾ ਹੁਣ ਬਹੁਤ ਲਈ ਫਿਰਦੀ ਆ।
ਠੀਕ ਆ। ਫੇਸ ਦੇਖੋ ਪਹਿਲਾਂ, ਫੇਸ ਬੜਾ ਪਿਆਰਾ।
ਹਾਂਜੀ ਹਾਂਜੀ। ਬਾਕੀ ਦਾ ਸਿੰਗੀਆਂ ਜ਼ਰੂਰ ਹੈਗੀਆਂ, ਐ ਨਹੀਂ ਕਿ ਮਾਰਨ ਮੂਰਨ ਵਾਲੀ ਆ।
ਹਾਂ, ਥੋੜੇ ਥੋੜੇ ਸਿੰਘ ਜੇ ਆ, ਕਹਿੰਦੀ ਕਰਮ ਵਾਲੀ ਕੁਛ ਨਹੀਂ, ਠੰਡੀ ਸੀਲ ਫੁੱਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਹਾਂ, ਮਾੜੇ ਮਾੜੇ ਮੁੱਢੀਆਂ ਹੈਗੀਆਂ। ਨਾ ਕੁਛ ਨਹੀਂ ਕਹਿੰਦੀ ਲੈ।
ਮੂਹਰੋਂ ਲੇਵਾ ਦੇਖੋ ਪਹਿਲਾਂ, ਨਾੜਾਂ ਨੂੜਾਂ ਚੈੱਕ ਕਰ ਲਓ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਕਿਆ ਬਾਤ ਆ।
ਨਾੜਾ ਨੂੜਾ ਵਿਖਾ ਦਿਓ ਕਿੰਨੇ।
ਹਾਂ, ਥਣ ਬਹੁਤ ਚੰਗਾ ਕੱਢੂ ਹਨਾ।
ਬਾਕੀ ਬਹੁਤ ਸੋਹਣਾ ਜੀ, ਆ ਵੇਖੋ ਢਿੱਲਾ ਢੁੱਲਾ।
ਪਛਾਂ ਤੋਂ ਦੇਖੋ ਲੇਵਾ ਲੈ, ਢਿੱਲ ਸਾਰੀਆਂ ਬਲ ਢਿੱਲਾਂ ਕੱਢੂਗੀ ਫੇਰ ਸੋਣਾ।
ਹਾਂ, ਹੁਣ ਲੇਵਾ ਹੁਣ ਬਹੁਤ ਸੋਹਣਾ ਲਈ ਫਿਰਦੀ।
ਹਾਂ, ਕੱਚੀ ਕੱਚੀ ਆ ਹਜੇ ਤਾਂ, ਲੇਵਾ ਇਹਨੇ ਪੰਡ ਵਾਲਾ ਲੈ ਕੇ ਸੂਣਾ ਕਰਮ ਵਾਲੀ ਨੇ।
ਹਾਂਜੀ ਹਾਂਜੀ।
ਇਧਰੋਂ ਲੇਵਾ ਚੈੱਕ ਕਰ ਲਓ, ਚਾਰੇ ਥਣ ਇੱਕੋ ਜਿਹੇ ਪੂਰੇ ਗੈਪ ਤੇ। ਖੋਲ ਦੇ ਬਾਈ, ਤੋੜ ਦੇ। ਬਰੀਡ ਇੱਕ ਨੰਬਰ ਆ ਬਈ, ਕੱਦ ਠੀਕ ਆ, ਗਰਮੀ ਘੱਟ ਮੰਨੂ, ਫੈਟ ਚੰਗੀ ਆ, ਉਹ ਥਣ ਚੰਗਾ, ਫੇਸ ਚੰਗਾ ਗਾ। ਬਰੀਡ ਚੈੱਕ ਕਰੋ, ਬਰੀਡ ਬਹੁਤ ਆ ਨਾ, ਦੁੱਧ ਵਾਲਾ ਪੀਸ ਆ, ਲੇਵਾ ਲੂਵਾ ਬਹੁਤ ਸੋਹਣਾ ਤਿਆਰ ਕਰੂਗੀ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਹਾਂਜੀ, ਬਹੁਤ ਸੋਹਣੀ ਦੁੱਧ ਵਾਲੀ। ਹਾਂਜੀ,
ਕਿਆ ਬਾਤ ਆ ਬਾਈ।
ਬਾਕੀ ਲਿੱਸੀ ਲਾਮੀ ਨਾ ਮੰਨਿਓ, ਪੂਰੀ ਡਬਲ ਹੀ ਆ ਮੈਂ ਕਹਿ ਦਈਏ।
ਹਾਂ ਸਹੀ ਆ ਬਾਈ। ਆ ਕੀ ਮੁੱਲ ਆ ਬਾਈ ਫਿਰ ਕੱਚੀ ਦਾ?
ਇਹ ਅੱਜ ਦੇ 67,000 ਰੁਪਏ ਦੀ।
67,000।
ਹਾਂਜੀ, ਹਾਂ ਥੋੜਾ ਘਣਾ ਹੀ ਕਰਾਂਗੇ ਬਸ,
ਮਾਨਤਾਨ ਹੋ ਜਾ। ਓਕੇ ਬਾਈ, 67,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਮੁੱਲ ਜਾਇਜ਼ ਆ, ਵੈੜ ਚੰਗੀ ਆ, ਲੇਵਾ ਬਹੁਤ ਸੋਹਣਾ ਤਿਆਰ ਕਰੂ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਸਾਰੀਆਂ ਬਲ ਢਿੱਲਾਂ ਕੱਢ ਕੇ ਪੰਡ ਵਾਲਾ ਲੇਵਾ ਕਰਮ ਵਾਲੀ ਨੇ ਤਿਆਰ ਕਰਕੇ ਫੇਰ ਸੋਹਣਾਗਾ।
ਭਰ ਜਾਣਾ ਇਹ ਲੇਵਾ ਇਹਨੇ ਬਹੁਤ ਸੋਹਣਾ।
ਢਿੱਲ ਦੇਖੋ ਲੈ, ਰਬੜ ਵਾਂਗੂ ਵਾਧਾ, ਕੱਚੀ ਕੱਚੀ ਆ।
ਹਾਂਜੀ ਹਾਂਜੀ।
ਓਕੇ ਆ।
ਦੁੱਧ 20-22 ਕਿਲੋ ਰਵਾਨਾ ਉਹਨਾਂ ਨੇ ਕਿਹਾ ਆਪਾਂ ਨੂੰ, ਚੱਲ ਇੰਨੇ ਆਪਾਂ ਕਹਿੰਦੇ ਜੀ।
ਅੱਗੇ ਬਈ ਜਰਸੀ, ਕਿਹੜਾ
ਇਹ ਆ ਗਈ ਟੌਪ ਦੀ ਆਪਣੇ ਫਾਰਮ ਵਾਲੀ ਆ ਜਰਸੀ, ਲੰਮੀ ਲੰਮੀ ਵੇਖੋ ਜੀ ਕਿੰਨੀ ਆ।
ਫਾਰਮ ਵਾਲੀ ਜਰਸੀ, ਕਿਹੜਾ? ਹਾਂ, ਕਿਹੜਾ ਸੂਆ ਵੀਰੇ?
ਇਹ ਵੀ ਦੂਜਾ ਸੂਆ ਜੀ, ਇਹ ਵੀ ਲੈ ਜੂ ਹਫਤਾ ਜੀ।
ਕਿੰਨੇ ਦਿਨਾਂ ਦੀ ਕੱਚੀ? ਹਫ਼ਤਾ ਲਈ।
ਹਾਂਜੀ, ਰਿਕਾਰਡ ਇਹਦਾ ਹੈਗਾ ਜੀ 22-23 ਲੀਟਰ ਦਾ ਜੀ।
ਕਿੰਨਾ ਕੁ ਰਿਕਾਰਡ ਆ ਬਈ? 22-23 ਲੀਟਰ ਦਾ।
ਹਾਂਜੀ, ਢਿੱਲਾ ਬਹੁਤ ਸੋਹਣੀ, ਬਾਕੀ ਥਣ ਦੀ ਕੁਆਲਿਟੀ ਵੇਖੋ ਕਿੰਨੀ ਸੋਹਣੀ ਲੈ।
ਢਿੱਲਾਂ ਬਹੁਤ ਪਈਆਂ ਲੇਵਾ ਦੇਖੋ, ਥਣ ਦੇਖੋ, ਇੱਕ ਨੰਬਰ ਮੁੱਠੀ ਵਾਲਾ ਥਣ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਥਾਂ ਤੁਹਾਨੂੰ ਵਿਖਾ ਦਿਓ, ਵੇਖੋ ਕਿੰਨੇ ਮੋਟੇ ਥਣ ਹੈ।
ਫੇਸ ਬੜਾ ਚੰਗਾ, ਟੋਆ ਟੂਆ ਚੰਗਾ ਗਾ, ਪ੍ਰਿੰਟ ਬੜਾ ਚੰਗਾ ਹਨਾ, ਪ੍ਰਿੰਟ ਬਹੁਤ ਚੰਗਾ ਬਈ, ਚਮਕ ਚੰਗੀ ਆ,
ਹਾਂਜੀ ਹਾਂਜੀ। ਬਾਕੀ ਪਿਓਰ ਹੈ ਜਿਹਨੂੰ ਆਪਾਂ ਪੰਜਾਬ ਵਾਲੀ ਕਹਿੰਦੇ ਆ, ਵਿੱਚ ਕਹਿੰਦਾ ਮੈਂ ਵੀ ਬਹੁਤ ਆ, ਮੈਂ ਕਹਿ ਸੀ, ਪਰ ਸਹੀ ਪੰਜਾਬ ਵਾਲੀ ਫਾਰਮ ਵਾਲੀ ਵੱਛੀ ਵੇਖੋ ਚੌੜੀ ਚੌੜੀ ਕਿੰਨੀ ਆ, ਲੰਬਾਈ ਕਿੰਨੀ ਆ,
ਸਹੀ ਆ ਬਈ। ਸਹੀ ਗੱਲ ਆ। ਸਹੀ ਪੰਜਾਬ ਵਾਲੀ ਆ, ਪਲੀ ਵੀ ਫੁੱਲ ਆ, ਦੱਸਦੀ ਆ, ਚਮਕ ਫੁੱਲ ਆ, ਕੱਚੀ ਕੱਚੀ ਆ।
ਬਾਕੀ ਪੂਰੇ ਕੱਦ ਕਾਠ ਵਾਲੀ।
ਲੇਵਾ ਦੇਖੀ ਪੰਡ ਵਾਲਾ ਤਿਆਰ ਕਰਨਾ ਕਰਮ ਵਾਲੀ ਨੇ ਜਿੱਦੇ ਸੋਹਣਾ।
ਹਾਂਜੀ ਹਾਂਜੀ। ਬਾਕੀ ਆਟੋ ਆਟਾ ਵੇਖੋ ਪੈਂਦਾ ਜੀ, ਆ ਮੁੱਢੀ ਜ਼ਰੂਰ ਹੈਗੀ ਮਾੜੀ ਜੀ।
ਹਾਂਜੀ, ਟੋਆ ਟੂਆ ਬਹੁਤ ਸਹੀ ਆ ਬਾਈ।
ਹਾਂਜੀ ਹਾਂਜੀ।
ਤੇ ਕੀ ਮੁੱਲ ਆ ਫਿਰ ਇਹਦਾ ਜਾਇਜ਼ ਆ?
ਇਹ ਦੇ ਦਾਂਗੇ 76,000 ਦੀ।
76,000 ਦੀ।
ਹਾਂਜੀ।
ਮਾਨਤਾਨ ਹੋ ਜਾ?
ਹਾਂਜੀ, ਕਰ ਦਾਂਗੇ।
ਓਕੇ ਬਾਈ, 76,000 ਰੁਪਿਆ ਮੁੱਲ ਆ, ਮਾਨ
ਦੁੱਧ ਇਹ ਨਹੀਂ ਪਤਾ 25 ਕਿਲੋ ਹੀ ਪਾ ਜੇ ਜੀ, ਪਰ ਆਪਾਂ 22 23 ਕਿਹਾ ਆਪਾਂ ਨੇ, ਮਾਲਕਾਂ ਨੇ ਆਪਾਂ ਨੂੰ 22 23 ਕਹਿੰਦੇ ਆ।
ਓਕੇ ਬਾਈ।
ਹਾਂਜੀ।
ਕੱਚੀ ਕੱਚੀ ਆ, ਢਿੱਲ ਦੇਖੋ ਸਾਰੀਆਂ।
ਹਾਂ, ਢਿੱਲਾਂ ਢੁੱਲਾਂ ਹੁਣ ਭਰਨੀਆਂ ਹੀ ਨੇ।
ਕਰਮ ਵਾਲੀ ਨੇ ਸੂਣਾ।
ਬਾਕੀ ਮੇਨ ਕੁਆਲਿਟੀ, ਥਣ ਥੁਣ ਬਹੁਤ ਸੋਹਣਾ, ਮੂਹਰੇ ਲੇਵਾ ਵੇਖ ਲਓ ਕਿੰਨਾ ਸੋਹਣਾ ਲਈ ਫਿਰਦੀ ਆ।
ਹਾਂ, ਲੇਵਾ ਤਾਂ ਇੱਕ ਨੰਬਰ।
ਹਾਂਜੀ, ਹਾਂਜੀ।
ਥਣ ਇੱਕ ਨੰਬਰ ਲੱਗਿਆ ਮੁੱਠੀ ਵਾਲਾ।
ਝੋਲੀਦਾਰ ਲੇਵਾ, ਲੇਵਾ ਹੀ ਦੱਸਦਾ ਪਿਆ ਦੁੱਧ ਪਾਉਣਗੇ।
ਸਹੀ ਗੱਲ ਆ ਬਾਈ, ਲੇਵੇ ਵਾਲੀ ਬੈੜ ਆ, ਬੰਬ ਬੁਲਾ ਲੈਣਾ ਜਿੱਦੇ ਤਿਆਰ ਹੋ ਗਈ।
ਸਹੀ ਗੱਲ ਹੈ ਜੀ। ਉਹੇ ਥਾਂ ਖੜੀ ਹੁੰਦੀ ਤੇ ਲੱਖ ਹੋਣਾ ਸੀ ਮੁੱਲ ਹੀ।
ਸਹੀ।
ਚਲੋ ਆਪਾਂ ਨੂੰ ਜਾਇਜ਼ ਮਿਲ ਗਈ ਗੇੜੇ ਗੂੜੇ ਖਾਂਦਿਆਂ ਨੂੰ।
ਓਕੇ ਬਾਈ।
ਹਾਂਜੀ ਹਾਂਜੀ।
ਤੇ ਕਿਸੇ ਵੀਰ ਨੂੰ ਬਾਈ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।